ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪ੍ਰੈਸ ਕਲੱਬ ਦੇ ਮੈਂਬਰ, ਸੀਨੀਅਰ ਪੱਤਰਕਾਰ ਭਗਵੰਤ ਸਿੰਘ ਮਟੌਰ ਜੀ ਦਾ ਜਨਮ ਦਿਨ ਹੈ। ਸਾਡੀ ਨਾਲ ਡਿਸਕਸ ਹੋਈ ਸੀ ਵੀ ਜਨਮ ਦਿਨ ਕਿੱਦਾਂ ਮਨਾਇਆ ਜਾਵੇ। ਹਰ ਪੱਤਰਕਾਰ ਨੇ ਆਪਣੇ ਆਪਣੇ ਵਿਊ ਦਿੱਤੇ, ਐਦਾਂ ਕਰੋ, ਉੱਦਾਂ ਕਰੋ, ਲੇਕਿਨ ਇਹਦੀ ਸੋਚ ਸੀ, ਵਧੀਆ ਸੋਚ ਸੀ ਵੀ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਜਿਹੜੀ ਸੜਕ ਹੈ, ਉਹਦੇ ਵਿੱਚ ਕਾਫੀ ਖੱਡੇ ਪੈ ਚੁੱਕੇ ਹਨ, ਵੀ ਆਪਾਂ ਉਹਨਾਂ ਖੱਡਿਆਂ ਨੂੰ ਪੂਰੀਏ ਤਾਂ ਕਿ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ, ਵੀ ਉਹ ਦਿੱਕਤਾਂ ਸਾਹਮਣਾ ਨਾ ਕਰਨਾ ਪਵੇ। ਇਸੀ ਸੋਚ ਨੂੰ ਲੈ ਕੇ ਅੱਜ ਸਾਰੀਆਂ ਤੇ ਇੱਧਰ ਭਾਵੇਂ ਦਿਖਾ ਦਿਓ, ਖੱਡਿਆਂ ਦੇ ਵਿੱਚ ਸਾਰੀ ਅਸੀਂ ਮਿੱਟੀ ਪਵਾਈ ਹੈ ਸਾਰਿਆਂ ਨੇ ਰਲ ਕੇ ਮਿਲ ਕੇ। ਸਰਕਾਰਾਂ ਦੇ ਕੰਮ ਚਲੋ ਹੁੰਦੇ ਆ, ਸਰਕਾਰ ਆਪਣੀ ਜਗ੍ਹਾ ਲੱਗੀ ਹੋਈ ਹੈ, ਲੇਕਿਨ ਜੋ ਕੰਮ ਇਹਨਾਂ ਨੇ ਅੱਜ ਕਰ ਦਿੱਤਾ, ਉਹ ਬਹੁਤ ਕਾਬਿਲੇ ਤਾਰੀਫ ਹੈ ਤੇ ਹਰੇਕ ਬੰਦੇ ਨੇ ਇਹਨਾਂ ਦੀ ਗੱਲ ਦੀ, ਇਸ ਗੱਲ ਦੀ ਪ੍ਰੋੜਤਾ ਵੀ ਕੀਤੀ ਹੈ ਤੇ ਤਾਰੀਫ ਵੀ ਕੀਤੀ ਹੈ ਤੇ ਨਾਲ ਨਾਲ ਸ਼ੁਗਲ ਮੇਲਾ ਵੀ ਕੀਤਾ ਹੈ। ਅੱਜ ਕਾ- ਕੇਕ ਵੀ ਕੱਟਿਆ ਭਰਾ ਦਾ ਸੀ ਸਾਰਿਆਂ ਨੇ ਬੈਠ ਕੇ। ਆ ਕੈਫੇ ਇਕੱਈ, ਬਹੁਤ ਵਧੀਆ ਰੈਸਟੋਰੈਂਟ ਕਹਿ ਸਕਦੇ ਆਪਾਂ, ਭਾਜੀ ਦਾ ਰੈਸਟੋਰੈਂਟ ਹੈ, ਇੱਥੇ ਬੈਠੇ ਹੈ, ਕੋਈ ਕੇਕ ਵੀ ਕੱਟਿਆ ਹੈ, ਚਾਹ ਵੀ ਪਲਾਈ ਭਾਜੀ ਨੇ ਸਾਨੂੰ। ਤਾਂ ਸਰ ਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਰਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਪੱਤਰਕਾਰੀ ਦੇ ਮਾਮਲੇ 'ਚ ਵੀ ਇਹ ਬਹੁਤ ਜ਼ਿਆਦਾ ਇਸ ਟਾਈਮ ਪੂਰੇ ਇਲਾਕੇ 'ਚ ਛਾਏ ਹੋਣ, ਪੂਰੇ ਇਲਾਕਾ ਨਹੀਂ ਮੈਂ ਕਹਿ ਸਕਦਾ, ਪੂਰੇ ਪੰਜਾਬ 'ਚ ਹੀ ਛਾਏ ਹੋਏ ਹਨ ਤੇ ਲੋਕ ਇਹਨਾਂ ਦੀਆਂ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਤਾਰੀਫ ਕਰਦੇ ਆ ਇਹਨਾਂ ਦੀ, ਕਿਉਂਕਿ ਹੱਕ ਸੱਚ ਦੀ ਲੜਾਈ ਨਾਲ ਇਸ ਟਾਈਮ ਜੂਝ ਰਹੇ ਆ ਜੀ। ਤੇ ਮੇਰੇ ਖਿਆਲ 'ਚ ਸਰਕਾਰਾਂ ਨੂੰ ਵੀ ਇਹਨਾਂ ਦੀ ਇਸ ਗੱਲ ਨੂੰ ਕਿ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਤੇ ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਾਂ ਵੀ ਇਸ ਭਰਾ ਨੂੰ ਦੁ- ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ।
ਦੇਖੋ, ਪੱਤਰਕਾਰ ਵੀ ਹੈਗੇ ਭਰਾ ਇਹ ਸਾਡੇ, ਹੱਕ ਸੱਚ ਦੀ ਗੱਲ ਵੀ ਕਰਦੇ, ਨਾਲੇ ਫੱਕਰ ਬੰਦਾ ਯਾਰ, ਇਹਦਾ ਇਹ ਨਹੀਂ ਮੈਨੂੰ ਪਤਾ ਲੱਗਦਾ, ਕਈ ਵਾਰੀ ਮੈਂ ਵੀਡੀਓ ਦੇਖਦਾ ਹੁੰਦਾ, ਇਹਦਾ ਮੂਡ ਦਾ ਇਹ ਨਹੀਂ ਪਤਾ ਵੀ ਇਹਨੇ ਕਿੱਧਰ ਨੂੰ ਕਿਆ ਕਰ ਦੇਣਾ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਹੜਾ ਅੱਜ ਭਾਜੀ ਨੇ ਇਹ ਉਪਰਾਲਾ ਕੀਤਾ ਆ, ਸੜਕਾਂ ਦੇ ਪੈਚ ਲਾਏ, ਮ, ਠੀਕ ਹੈ, ਪਰ ਇਹ ਕੁਝ ਨਾ ਕੁਝ ਸਰਕਾਰ ਨੂੰ ਵੀ ਸੋਚਣਾ ਚਾਹੀਦਾ। ਇੱਥੇ ਦੇ ਜਿਹੜੇ ਮੰਤਰੀ ਸਾਹਿਬ ਹੈ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਵੀ ਇੱਧਰ ਨੂੰ ਧਿਆਨ ਦੇਣਾ ਚਾਹੀਦਾ ਆਪਣੇ ਹਲਕੇ ਵੱਲ ਨੂੰ, ਕਿਉਂਕਿ ਅਨੰਦਪੁਰ ਦੀ ਸਾਹਿਬ ਦੀ ਧਰਤੀ ਹੈ, ਇੱਥੇ ਲੋਕ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ। ਪਿਛਲੇ ਦਿਨੀ ਵੀ ਭਾਜੀ ਨੇ ਬਹੁਤ ਵੀਡੀਓ ਪਾਈ ਆ ਆਪਣਾ ਗੰਦਗੀ ਨੂੰ ਲੈ ਕੇ। ਹੁਣ ਵੀ ਚਲੋ ਜਿੰਨਾ ਕੁ ਹੁੰਦਾ ਭਾਜੀ ਕਰਿਆ ਕਰਦੇ ਆਪਣੇ ਵੱਲ ਤੇ, ਪਰ ਇਹ ਹੈ ਵੀ ਬਹੁਤ ਵਧੀਆ ਉਪਰਾਲਾ ਹੈ, ਸਾਨੂੰ ਵਧੀਆ ਲੱਗਿਆ, ਆਪਾਂ ਭਾਜੀ ਦੇ ਨਾਲ ਖੜੇ ਆ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਇੱਕੋ ਮਕਸਦ ਸੀਗਾ ਵੀ ਕੋਈ ਨਵਾਂ ਕੀਤਾ ਜਾਵੇ। ਨਵਾਂ ਕੀਤਾ ਜਾਵੇ ਮਤਲਬ ਆਪਣੇ ਵਾਸਤੇ ਸਾਰਾ ਕੁਝ ਕਰਦੇ ਵੀ ਅੱਜ ਦੂਜਿਆਂ ਵਾਸਤੇ ਜੀ ਕੇ ਦੇਖੀਏ। ਮਨ ਦੇ ਵਿੱਚ ਮੇਰਾ ਅ, ਕਾਫੀ ਦੇਰ ਤੋਂ ਵਿਚਾਰ ਸੀਗਾ ਵੀ ਇਹ ਖੱਡੇ ਭਰੇ ਜਾਣ। ਸਾਡੇ ਬਹੁਤ ਹੀ ਸਤਿਕਾਰਯੋਗ ਅਮਿਤੋਜ ਮਾਨ ਜੀ ਹੈ, ਆਈ ਹਾਸੇ ਦੇ ਵਿੱਚ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ, ਜਨਮ ਦਿਨ ਮੇਰਾ ਆ ਰਿਹਾ, ਵੀ ਆਪਾਂ ਦਰਖਤ ਵਗੈਰਾ ਲਾਈਏ, ਕੁਝ ਕਰੀਏ। ਉਹ ਕਹਿੰਦਾ ਭਗਵੰਤ, ਜੇ ਵੀ ਕਰਨਾ ਕੋਈ ਨੈਚੁਰਲ ਚੀਜ਼ ਕਰ, ਇਹ ਕਰ ਜਿਹੜੀ ਵਾਕਈ ਲੋਕਾਂ ਵਾਸਤੇ ਹੋਵੇ। ਦਰਖਤ ਲਾਉਣਾ ਵੀ ਬਹੁਤ ਵਧੀਆ ਗੱਲ ਹੈ। ਤੇ ਉਹ ਤੋਂ ਇਲਾਵਾ ਕੋਈ ਤੇਰੇ ਦਿਮਾਗ 'ਚ ਹੋਵੇ? ਮੈਂ ਖੱਡਿਆਂ ਦੀ ਗੱਲ ਮੇਰੇ ਦਿਮਾਗ 'ਚ ਆਈ। ਉਹਨਾਂ ਨੇ ਕਿਹਾ ਬਿਲਕੁਲ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਰਨਾ, ਸਿਰਫ ਸੇਵਾ ਭਾਵਨਾ ਨਾਲ। ਕਿਉਂਕਿ ਜਦੋਂ ਮੈਂ ਗੱਲ ਕੀਤੀ, ਮੇਰਾ ਛੇ ਤਰੀਕ ਦਾ ਜਨਮ ਦਿਨ ਆ ਤੇ ਪੰਜ ਤਰੀਕ ਨੂੰ, ਹਾਲਾਂਕਿ ਮੈਂ ਕੰਪੇਅਰ ਨਹੀਂ ਕਰਦਾ, ਪੰਜ ਤਰੀਕ ਨੂੰ ਇੱਕ ਇੱਕ ਵਰਸ਼ੀ ਹੁੰਦੀ, ਇੱਕ ਸਮਾਗਮ ਹੁੰਦਾ, ਸਾਲਾਨਾ ਵਰਸ਼ੀ ਜਿਹੜੀ ਹੁੰਦੀ, ਉਹ ਭਗਤ ਪੂਰਨ ਜੀ ਦੀ, ਉਹਨਾਂ ਦਾ ਜਿਹੜਾ ਜੀਵਨ ਹੈ। ਉਦੋਂ ਮੈਂ ਕੱਲ੍ਹ ਸੇਧ ਲਈ ਆਪਾਂ ਉੱਥੇ ਗਏ ਸੀਗੇ, ਮੈਂ ਪਿੰਗਲਵਾੜੇ ਵੀ ਗਿਆ ਸੀ, ਸਨਮਾਨ ਉਹਨਾਂ ਨੇ ਕੀਤਾ ਉੱਥੇ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਉੱਥੋਂ ਮੈਨੂੰ ਸੇਧ ਆਈ ਵੀ ਕਿਉਂ ਨਾ ਯਾਰ ਵੀ ਲੋਕਾਂ ਤੇ ਜੀਣਾ, ਫਿਰ ਖੱਡੇ ਭਰੇ ਜਾਣ। ਤਾਂ ਉਸ ਪਾਸੇ ਫਿਰ ਮੈਂ ਆਪਾਂ ਗਿਆ ਵੀ ਜਿਹੜੇ ਅਨੰਦਪੁਰ ਸਾਹਿਬ ਖੱਡੇ ਪਏ ਹੋਏ ਨਾ,
ਇਹ ਕਿੰਨੇ ਕਿਲੋਮੀਟਰ ਦੇ ਆ ਤੁਸੀਂ ਖੱਡੇ ਭਰੇ ਜੀ?
ਅੱਜ ਅਸੀਂ ਕੋਲੇ ਤੋਂ ਸ਼ੁਰੂ ਕੀਤਾ ਕੰਮ, ਕੋਲੇ ਦੇ ਮੂਹਰੇ ਜਿੰਨੇ ਖੱਡੇ ਸੀਗੇ, ਕਿਉਂਕਿ ਇੰਨੀ ਸੋਝੀ ਤਾਂ ਆਪਾਂ ਨੂੰ ਹੈ ਨਹੀਂ ਹੈਗੀ, ਜਿੱਥੇ ਤੱਕ ਆਪਾਂ ਨੂੰ ਦੀਂਦਾ ਸੀਗਾ ਕੋਲੇ ਦੇ ਖੱਡੇ ਸਾਰੇ ਭਰਤੇ। ਤੇ ਉਹ ਤੋਂ ਬਾਅਦ ਜਿਹੜੇ ਲੋਧੀਪੁਰ ਫਾਟਕਾਂ ਸਾਹਮਣੇ ਬਹੁਤ ਵੱਡਾ ਜੰਪ ਬਣਿਆ ਹੋਇਆ, ਉਹ ਆਪਾਂ ਉਹਦੇ ਤੇ ਪਾਈ ਜਿਹੜੀ ਆ ਇਹ ਹੁੰਦੀ ਇੱਟਾਂ ਦੀ ਰੋੜੀ ਹੁੰਦੀ, ਰੋੜੀ ਦੀ ਜਿਹੜੀ ਹੁੰਦੀ ਨਾ ਬਣੀ ਕੇਰੀ ਕਹਿੰਦੇ ਨੇ, ਕੇਰੀ ਆ ਉਹ ਪਾਈ, ਇਹਦਾ ਇਹਦਾ ਅੱਖਾਂ 'ਚ ਵੀ ਨਹੀਂ ਪੈਂਦੀ ਉੱਡ ਕੇ, ਤੇ ਮਤਲਬ ਲੋਹੇ ਵਰਗੀ ਪੱਕੀ ਬਣ ਜਾਂਦੀ।
ਹਾਂਜੀ ਹਾਂਜੀ,
ਧੰਨਵਾਦ ਕਰਦੇ ਆ ਮਨੀਸ਼ ਭੱਠੇ ਵਾਲਿਆਂ ਦਾ, ਮਨੀਸ਼ ਕੁਮਾਰ ਨੇ ਬੜਾ ਸਹਿਯੋਗ ਦਿੱਤਾ। ਉਹ ਕਹਿੰਦੇ ਕਿੰਨੀ ਚਾਹੀਦੀ? ਦਸ ਹਜ਼ਾਰ, ਕਿਉਂਕਿ ਉਹ ਸਮਾਜ ਸੇਵਾ ਲਈ ਸਭ ਤੋਂ ਮੋਹਰੇ ਹੁੰਦੇ ਪਹਿਲੇ ਮਨੀਸ਼ ਕੁਮਾਰ ਹੋਣੀ।
ਬਿਲਕੁਲ।
ਉਹਨਾਂ ਨੇ ਕੇਰੀ ਭੇਜੀ ਤੇ ਅਸੀਂ ਉੱਥੇ ਲੈ ਕੇ ਪਾਣ ਲੱਗੇ। ਖਾਨ ਬਾਈ ਇੱਥੇ ਕੀਰਤਪੁਰ ਸਾਹਿਬ ਤੋਂ ਆ ਕੇ, ਦਲਜੀਤ ਸਿੰਘ ਅਰੋੜਾ, ਮਨੀ ਹੈ ਬਾਜ਼ਾਰ ਤੋਂ, ਉਹ ਮਨੀ ਬਾਈ ਤੇ ਬਲਵਿੰਦਰ ਸਿੰਘ ਲੋਧੀਪੁਰ ਪਹੁੰਚ ਗਏ। ਤੇ ਉਹਦੇ ਨਾਲ ਸ਼ਮੀ ਜਿਹੜਾ ਦੂਜਾ ਸ਼ਮੀ ਬਰਾਰੀ ਵੀ ਉੱਥੇ ਪਹੁੰਚਿਆ ਸੀਗਾ। ਚਲੋ ਸਰਕਾਰ ਦੇ ਬੰਦੇ ਆ, ਉਹਨਾਂ ਨੂੰ ਕਿਹਾ ਵੀ ਆਪਾਂ ਸਰਕਾਰ ਦੇ ਅੰਗੇਸਟ ਨਹੀਂ ਕਰਦੇ, ਉਹ ਵੀ ਉਹਨਾਂ ਨੇ ਵੀ ਸਹਿਯੋਗ ਦਿੱਤਾ, ਨਾਲ ਭਾਜੀ ਹੋਣੀ ਸੀਗੇ। ਮੈਂ ਸਾਰਿਆਂ ਦੇ ਨਾਂ ਲੈਣਾ ਚਾਹੁੰਦਾ, ਜੱਸੀ ਜਿੰਮ ਵਾਲਾ ਤੇ ਉਹਦੇ ਨਾਲ ਮਲਕੀਤ ਸਿੰਘ, ਕਈ ਹੋਰ ਵੀ ਸੀਗੇ, ਸ਼ਾਇਦ ਮੈਂ ਨਾਂ ਭੁੱਲ ਗਿਆ ਹੋਵਾਂ, ਤੇ ਜੇ ਨੀਟੂ ਸੀਗਾ ਮੁੰਡਾ ਸਾਡੇ ਪਿੰਡ ਦਾ, ਤੇ ਆਪਾਂ ਉਹ ਸਾਰਾ ਨਾ ਪਾ ਕੇ ਉੱਥੇ ਮਨ ਨੂੰ ਬੜੀ ਸੰਤੁਸ਼ਟੀ ਮਿਲੀ। ਉਹ ਤੋਂ ਬਾਅਦ ਆਪਾਂ ਤੁਹਾਨੂੰ ਲਗਾਤਾਰ ਦੱਸਦੇ ਹਾਂ। ਉਹ ਤੋਂ ਬਾਅਦ ਫਿਰ ਆਹ ਲਾਸਟ ਪਾਈ, ਉਹ ਬੜਾ ਡੂੰਘਾ ਖੱਡਾ ਸੀਗਾ ਅਗੰਮਪੁਰ ਚੌਂਕ 'ਚ। ਮੋਟੀ ਮੋਟੀ ਤੁਹਾਨੂੰ ਗੱਲ ਦੱਸ ਦਿੰਦੇ ਆ, ਇਹ ਸੇਵਾ ਜਿਹੜੀ ਨਿਰੰਤਰ ਜਾਰੀ ਰਹੂਗੀ। ਤੇ ਇਹ ਤੋਂ ਬਾਅਦ ਆਪਾਂ ਜਿੱਥੇ ਤੱਕ ਖੱਡੇ ਹੈਗੇ ਆ, ਕੀਰਤਪੁਰ ਸਾਹਿਬ ਤੱਕ ਆ, ਜਾਂ ਰੱਬ ਨੇ ਬਾਬੇ ਨੇ ਚੜ੍ਹਦੀ ਕਲਾ ਬਖਸ਼ੀ ਤਾਂ ਗਾਂਹ ਵਧੀ ਜਾਣਾ। ਤਾਂ ਆਪਾਂ ਇਹ ਨਹੀਂ ਹੈਗਾ ਵੀ ਇੱਥੇ ਰੁਕ ਜਾਣਾ, ਗਾਂਹ ਵਧੀ ਜਾਣਾ। ਤੇ ਆਪਾਂ ਲੋਕ ਭਲਾਈ ਵਾਸਤੇ ਕਰਨਾ, ਸਾਡਾ ਬਿਲਕੁਲ ਇਹ ਮਕਸਦ ਨਹੀਂ ਹੈਗਾ ਕਿਹਨੂੰ ਟਾਰਗੇਟ ਕਰਨਾ। ਇੱਕ ਗੱਲ ਆ ਜਿਹੜੀ ਮੈਂ ਤੁਹਾਨੂੰ ਬੋਲਣੀ ਨਾ, ਇਹ ਅੱਗੇ ਕੱਟ ਕੇ ਜ਼ਰੂਰ ਮੂਹਰੇ ਚਲਾ ਦਿਓ। ਜਦੋਂ ਆਪਾਂ ਨਾ ਗੰਦਗੀ ਦੀਆਂ ਵੀਡੀਓ ਪਾਉਂਦੇ ਸੀ, ਗੰਦਗੀ ਕੂੜੇ ਦੀਆਂ ਪਾ ਦੇਣੀਆਂ, ਟੁੱਟੀਆਂ ਸੜਕਾਂ ਦੀਆਂ ਪਾ ਦੇਣੀਆਂ, ਤਾਂ ਇਹਨਾਂ ਨੂੰ ਸਰਕਾਰਾਂ ਨੂੰ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਇਹ ਲੱਗਦਾ ਸੀ ਵੀ ਆਪਾਂ ਇਹਨਾਂ ਨੂੰ ਟਾਰਗੇਟ ਕਰਦੇ, ਹਾਲਾਂਕਿ ਉਹ ਹਕੀਕਤ ਤਸਵੀਰਾਂ ਸੀਗੀਆਂ। ਆਪਾਂ ਹੁਣ ਇਹ ਤੁਹਾਨੂੰ ਵੀਡੀਓ ਜਿਹੜੇ ਦੱਸਣ ਲੱਗੇ ਵੀ ਹੁਣ ਆਪਾਂ ਤੁਹਾਡੇ ਖਿਲਾਫ ਜਾਂ ਐ ਨਹੀਂ ਕਰਨਾ, ਵੀਡੀਓ ਪਾ ਕੇ ਦਿਖਾਣਾ, ਹੁਣ ਆਪ ਲੱਗ ਜਾਣਾ ਕਰਨਾ।
ਫਿਰ ਤਾਂ ਨਹੀਂ ਤਕਲੀਫ ਹੋਊਗੀ ਕਿਸੇ ਨੂੰ। ਇਹ ਸਾਨੂੰ ਐ ਸਮਝਦੇ ਸਾਡੇ ਦੁਸ਼ਮਣ ਆ ਯਾਰ, ਸਾਡੇ ਖਿਲਾਫ ਪਾਉਂਦੇ ਆ। ਅਸੀਂ ਖਿਲਾਫ ਨਹੀਂ ਪਾਉਂਦੇ, ਅਸੀਂ ਜੋ ਹਕੀਕਤ ਆਪਾਂ ਉਹ ਦੱਸਦੇ ਸੀਗੇ। ਹੁਣ ਆਪਾਂ ਇਹ ਹਕੀਕਤ ਦੱਸਣ ਦੀ ਬਜਾਏ ਆਪ ਕਰਨ ਲੱਗ ਜਾਣਾ, ਆਪ ਚੱਕਣ ਲੱਗ ਜਾਣਾ, ਫਿਰ ਤਾਂ ਨਹੀਂ ਨਾ ਕਿਸੇ ਨਾਲ ਕੋਈ ਦੁਸ਼ਮਣੀ ਹੈਗੀ। ਸ਼੍ਰੀ ਅਨੰਦਪੁਰ ਸਾਹਿਬ ਧਰਤੀ ਨੂੰ ਸਮਰਪਿਤ ਆਪਾਂ, ਸ਼੍ਰੀ ਅਨੰਦਪੁਰ ਸਾਹਿਬ ਵਾਸਤੇ ਆਪਾਂ ਬਿਲਕੁਲ ਜਿਹੜਾ ਹੈ ਆਪਾਂ ਇਹ ਕਰਨਾ ਹੈ ਤੇ ਬਿਲਕੁਲ ਇਹ ਬਿਲਕੁਲ ਨਿਰਪੱਖ ਹੋ ਕੇ ਇਹ ਕੰਮ ਕਰਨਾ ਹੈ। ਤੇ ਨਾਲ ਹੀ ਛੋਟੀ ਜਿਹੀ ਗੱਲ ਹੋਰ ਹੈ, ਬੀੜੀਆਂ ਸਿਗਰਟਾਂ ਜਿਹੜੀਆਂ ਵਿਕਦੀਆਂ, ਉਹਦੇ ਵਾਸਤੇ ਦੁਬਾਰੇ ਆਪਾਂ ਮੁਹਿੰਮ ਚਲਾ ਰਹੇ ਹਾਂ। ਅ, ਹੁਣੇ ਆਪਾਂ ਥੋੜ੍ਹੇ ਜਿਹੇ ਦੋ ਚਾਰ ਬੰਦੇ ਫੜੇ ਸੀਗੇ ਹੁਣੇ, ਉਹ ਵੀਡੀਓ ਹੈਗੀ ਤੁਹਾਨੂੰ ਦੇ ਦੂੰਗਾ, ਤੇ ਉਹ ਵੀ ਆਪਾਂ ਚਲਾ ਰਹੇ ਹਾਂ। ਤੇ ਨਾਲ ਹੀ ਪ੍ਰਵਾਸੀਆਂ ਦੀਆਂ ਵੋਟਾਂ, ਪ੍ਰਵਾਸੀਆਂ ਨੂੰ ਇੱਥੇ ਜਿਹੜੇ ਅਧਿਕਾਰ ਮਿਲੇ ਹੋਏ, ਇਹ ਸਾਰਿਆਂ ਦੇ ਅਗੇਂਸਟ ਇੱਕ ਮੁਹਿੰਮ ਉਹ ਵੀ ਆਪਾਂ ਦੁਬਾਰੇ ਚਲਾ ਰਹੇ ਹਾਂ। ਸਤਿ ਸ਼੍ਰੀ ਅਕਾਲ।